ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੋ ਵੱਡੀਆਂ ਘਟਨਾਵਾਂ ਦਾ ਜ਼ਿਕਰ ਕਰਦੇ ਹਾਂ, ਜਿਹੜੀਆਂ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵਾਪਰੀਆਂ ਨੇ। ਕੱਲ੍ਹ ਇੱਕ ਵੱਡੀ ਘਟਨਾ ਵਾਪਰੀ ਸੀ, ਜਦੋਂ ਕਿ ਇੱਕ ਸੇਵਾਦਾਰ ਦਾਲ ਵਾਲੇ, ਸਬਜ਼ੀ ਵਾਲੇ ਕੜਾਹੇ ਦੇ ਵਿੱਚ ਡਿੱਗ ਪਿਆ, ਜਿਸ ਤਰ੍ਹਾਂ ਕਿ ਬੁਰੀ ਤਰ੍ਹਾਂ ਝੁਲਸਿਆ ਗਿਆ, ਜਿਹੜਾ ਕਿ ਜੇਰੇ ਇਲਾਜ ਹੈ। ਬਹੁਤ ਹੀ ਮੰਦਭਾਗੀ ਇਹ ਖਬਰ ਆ ਕਿ ਸੇਵਾਦਾਰ ਪਹਿਲਾਂ ਵੀ ਇੱਕ ਵਾਰੀ ਇਸ ਤਰ੍ਹਾਂ ਹੋਇਆ ਸੀ ਕਿ ਉਸ ਸੇਵਾਦਾਰ ਦੀ ਵੀ ਸ਼ਾਇਦ ਜਾਨ ਚਲੀ ਗਈ ਸੀ। ਪਰ ਰੱਬ ਅੱਗੇ ਅਰਦਾਸ ਕਰੋ ਸਾਰੇ ਕਿ ਜਿਹੜਾ ਇਹ ਸੇਵਾਦਾਰ ਆ, ਕਹਿੰਦੇ ਆ ਕਿ ਜਾਣੀ ਕਿ 50% ਜਿਹੜਾ ਇਹਦੀ ਸੜ ਚੁੱਕਿਆ ਗਾ, ਪਰ ਅਰਦਾਸ ਕਰੋ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਤਾਂ ਕਿ ਸੇਵਾਦਾਰ ਜਲਦੀ ਠੀਕ ਹੋ ਸਕੇ। ਦੂਜੀ ਆ ਅੱਜ ਹੋਰ ਜਿਹੜੀ ਆ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਵਿੱਚ ਜਿਹੜੀ ਵੱਡੀ ਘਟਨਾ ਜਿਹੜੀ ਵਾਪਰੀ ਆ, ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਜਿਹੜੇ ਕਿ ਧਰਮ ਪ੍ਰਚਾਰ ਕਮੇਟੀ ਦੇ ਮੁਲਾਜ਼ਮ ਸੁਖਬੀਰ ਸਿੰਘ ਨੇ ਅਕਾਊਂਟ ਬ੍ਰਾਂਚ ਦੇ ਦਰਬਾਰਾ ਸਿੰਘ ਨੂੰ ਇੱਕ ਮਾਮੂਲੀ ਖਾਣੇ ਨੂੰ ਲੈ ਕੇ ਆਪਸ ਦੇ ਵਿੱਚ ਝਗੜ ਪੈਂਦੇ ਨੇ ਤੇ ਕੋਈ ਸੁਖਬੀਰ ਸਿੰਘ ਨਾਂ ਦਾ ਵਿਅਕਤੀ ਆ, ਮੁਲਾਜ਼ਮ ਆ, ਤੇ ਉਹਨੇ ਜਿਹੜਾ ਦਰਬਾਰਾ ਸਿੰਘ ਦਾ ਕਿਰਪਾਨਾਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਾ। ਬਹੁਤ ਹੀ ਦੁਖਦਾਈ ਇਹ ਖਬਰ ਆ ਜਿਹੜੀ ਕਿ ਜਿਹੜੀ ਆਪਾਂ ਕਹਿ ਲਈਏ ਰੂਹਾਨੀ ਦਾ ਆਪਣਾ ਦਰਬਾਰ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ, ਜਿੱਥੇ ਸ਼੍ਰੋਮਣੀ ਕਮੇਟੀ ਦੇ ਇੱਕ ਪਾਸੇ ਜਿਹੜਾ ਦਫ਼ਤਰ ਆ, ਮੁਲਾਜ਼ਮ ਰਹਿੰਦੇ ਨੇ, ਦੂਜੇ ਪਾਸੇ ਅਨੇਕਾਂ ਸੰਗਤਾਂ ਆਉਂਦੀਆਂ ਨੇ। ਹੁਣ ਤੁਸੀਂ ਦੇਖੋ, ਜਿਹੜਾ ਇੱਕ ਖਾਣੇ ਪਿੱਛੇ ਛੋਟੀ ਜਿਹੀ ਗਲਤੀ ਨੂੰ ਲੈ ਕੇ ਜਿਹੜਾ ਵੱਡਾ ਕਾਰਾ ਕਰ ਦਿੰਦਾ ਗਾ ਤੇ ਉਹ ਦਰਬਾਰਾ ਸਿੰਘ ਦਾ ਕਤਲ ਕੀਤਾ ਜਾਂਦਾ। ਹੁਣ ਕਹਿੰਦੇ ਅਸੀਂ ਸੁਖਬੀਰ ਸਿੰਘ ਨੂੰ, ਕੋਈ ਨਾਂ ਦਾ ਵਿਅਕਤੀ ਹੈ ਜਿਹੜਾ ਮੁਲਾਜ਼ਮ ਆ, ਉਹ ਵੀ ਕਹਿੰਦੇ ਉਹਨੂੰ ਸਸਪੈਂਡ ਕਰ ਦਿੱਤਾ। ਹੁਣ ਜਿਹਨੇ ਕਤਲ ਹੀ ਕਰਤਾ, ਉਹਨੂੰ ਸਸਪੈਂਡ ਕਰੋ ਨਾ ਕਰੋ, ਹੁਣ ਉਹਦੇ ਤੇ ਤਾਂ 302 ਦੀ ਧਾਰਾ ਲੱਗਣੀ ਲੱਗਣੀ ਆ, ਕਿਉਂਕਿ ਉਹਨੇ ਇੱਕ ਸੇਵਾਦਾਰ ਦਾ ਕਤਲ ਕੀਤਾ ਗਾ। ਪਰ ਬਹੁਤ ਦੁੱਖ ਦੀ ਗੱਲ ਹੈ ਇਹ, ਜੇ ਦਰਬਾਰ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੀਆਂ ਇਰਦ ਗਿਰਦ ਸਰਾਵਾਂ ਦੇ ਵਿੱਚ ਅਜਿਹੀਆਂ ਘਟਨਾ ਵਾਪਰਦੀਆਂ ਨੇ ਤਾਂ ਸੰਗਤਾਂ ਦੇ ਵਿੱਚ ਜਿਹੜਾ ਬਹੁਤ ਮਨ ਨੂੰ ਠੇਸ ਪਹੁੰਚਦੀ ਆ, ਕਿਉਂਕਿ ਦੂਰ ਦੁਰਾਡੇ ਤੋਂ ਸੰਗਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਨੇ।
ਪਰ ਇੱਕ ਤਾਂ ਹੁੰਦਾ ਕੁਦਰਤੀ, ਜਿਸ ਤਰ੍ਹਾਂ ਉਹ ਸੇਵਾਦਾਰ ਦਾ ਜਿਹੜਾ ਕੜਾਹੇ 'ਚ ਡਿੱਗ ਜਾਣਾ, ਉਹ ਆ ਗਿਆ ਕੁਦਰਤੀ ਭਾਣਾ ਵਾਪਰ ਜਾਣਾ। ਦੁਖਦਾਈ, ਉਹ ਵੀ ਖਬਰ ਤਾਂ ਬਹੁਤ ਦੁਖਦਾਈ ਆ, ਕਿਉਂਕਿ ਚਲੋ ਉਹ ਕੁਦਰਤੀ ਭਾਣਾ ਗਾ। ਇੱਕ ਪਾਸੇ ਸੇਵਾਦਾਰ ਮਾਮੂਲੀ ਮਾੜੇ ਮੋਟੇ ਖਾਣੇ ਨੂੰ ਲੈ ਕੇ ਐਡਾ ਵੱਡਾ ਜਿਹੜਾ ਕਾਰਾ ਕਰ ਦਿੰਦਾ ਗਾ, ਇੱਥੋਂ ਤੱਕ ਕਿ ਤਲਵਾਰਾਂ ਥਾਂ ਤੇ ਜਿਹੜੇ ਉਤਰੇ ਆਉਂਦੇ ਆ। ਇਹਨਾਂ ਨੂੰ ਪੁੱਛਣਾ ਹੋਵੇ ਇਹਨਾਂ ਪਾਪੀਆਂ ਨੂੰ ਕਿ ਤੁਸੀਂ ਗੁਰੂ ਘਰਾਂ ਦੇ ਵਿੱਚ ਇਹ ਕੰਮ ਕਰਨ ਵਾਸਤੇ ਬਿਠਾਏ ਹੋਏ ਹੋ ਕਿ ਤੁਸੀਂ ਇੱਕ ਦੂਜੇ ਨੂੰ ਕਿਰਪਾਨਾਂ ਦੇ ਨਾਲ ਵੱਢੋ? ਇਹ ਸੰਦੇਸ਼ ਕੀ ਜਾਵੇਗਾ ਸੰਗਤਾਂ ਦੇ ਵਿੱਚ? ਜਿਹੜੇ ਪਹਿਲੇ ਗੁਰੂ ਘਰ ਦੇ ਦੋਖੀ ਨੇ, ਜਿਹੜੇ ਪਹਿਲੇ ਗੁਰੂ ਘਰਾਂ ਤੇ ਉਂਗਲਾਂ ਚੁੱਕਦੇ ਨੇ, ਉਹਨਾਂ ਨੂੰ ਤਾਂ ਹੋਰ ਮੌਕਾ ਮਿਲ ਜੂਗਾ। ਤੁਹਾਡੇ ਵਿੱਚ ਸਹਿਣਸ਼ੀਲਤਾ ਹੈ ਨਹੀਂ। ਜੇਕਰ ਤੁਸੀਂ ਗੁਰੂ ਘਰ ਦੇ ਵਿੱਚ ਰਹਿ ਕੇ, ਜੇ ਤੁਹਾਡੇ ਵਿੱਚ ਸਹਿਣਸ਼ੀਲਤਾ ਹੈ ਨਹੀਂ, ਤਾਂ ਫਿਰ ਹੋਰ ਕਿੱਥੇ ਹੋਊਗੀ? ਜਿੱਥੇ ਹਰ ਵਕਤ ਬਾਣੀ ਦਾ ਪ੍ਰਵਾਹ ਚੱਲਦਾ ਗਾ, ਕੀਰਤਨ ਚੱਲਦਾ ਗਾ, ਜਿੱਥੇ ਜਿਹੜਾ ਦੂਰ ਦੂਰ ਦੇ ਸੰਗਤ ਆਉਂਦੀ ਆ, ਨਮਸਕਾਰ ਕਰਦੀ ਆ, ਪਰ ਤੁਹਾਨੂੰ ਜਿਹੜੇ ਇੱਥੇ ਤੁਸੀਂ ਰਹਿੰਦੇ ਹੋ, ਇੱਥੇ ਮਸੰਦ ਬਣ ਕੇ ਤੁਹਾਨੂੰ ਥੋੜ੍ਹਾ ਜਿਹਾ ਵੀ ਜਿਹੜਾ ਰਤਾ ਵੀ ਸ਼ਰਮ ਨਹੀਂ ਆਉਂਦੀ ਕਿ ਅਸੀਂ ਜਿਹੜਾ ਇੱਕ ਦੂਜੇ ਉੱਤੇ ਖਾਣੇ ਨੂੰ ਲੈ ਕੇ ਵੀ ਕਿਰਪਾਨਾਂ ਦੇ ਨਾਲ ਜਿਹੜਾ ਬੰਦਾ ਵੱਢ ਦਿਓ, ਕਿੱਥੋਂ ਦਾ ਜਿਹੜਾ ਇਹ ਉਹ ਆ? ਤੁਹਾਡੇ ਅੰਦਰ ਜਿਹੜੀਆਂ ਰੂਹਾਂ ਨੇ, ਕਦੇ ਤੁਹਾਡਾ ਜਿਹੜਾ ਕਿਰਪਾਨਾਂ ਦਾ ਮੂੰਹ ਕਦੇ ਪਾਪੀਆਂ ਵੱਲ ਹੋਇਆ, ਜ਼ਾਲਮਾਂ ਵੱਲ ਹੋਇਆ? ਕਿਸੇ ਜ਼ਾਲਮ ਨੂੰ ਜਿਹੜਾ ਜ਼ੁਲਮ ਕਰਦਾ ਗਾ, ਉਹਨਾਂ ਉੱਤੇ ਤੁਹਾਡੀ ਕਿਰਪਾਨ ਨਹੀਂ ਉੱਠਦੀ, ਸਿਰਫ ਜਿਹੜੀ ਸਿੱਖਾਂ ਉੱਪਰ। ਸਿੱਖਾਂ ਜੇਕਰ ਇੱਥੇ ਸਿੱਖ ਹੁੰਦੇ ਅੰਦਰ ਲੜਦੇ ਆ ਤਾਂ ਉਹ ਡਾਂਗਾਂ ਮਾਰਦੇ ਆ, ਕਿਰਪਾਨਾਂ ਨਾਲ ਇੱਕ ਦੂਜੇ ਤੇ ਹਮਲਾ ਕੀਤੇ ਜਾਂਦੇ ਨੇ। ਆਹ 6 ਜੂਨ ਨੂੰ ਤੋਂ ਬਾਅਦ ਵੀ ਕਈ ਦੇਖੇ ਨੇ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਇੱਕ ਦੂਜੇ ਉੱਤੇ ਡਾਂਗਾਂ ਭਰਾਈਆਂ ਜਾਂਦੀਆਂ ਨੇ, ਕਿਰਪਾਨਾਂ ਨਾਲ ਜਿਹੜੇ ਹਮਲੇ ਕੀਤੇ ਜਾਂਦੇ ਨੇ। ਬਹੁਤ ਹੀ ਜਿਹੜੇ ਇਹ ਮੰਦਭਾਗੇ ਨੇ, ਬਹੁਤ ਜਿਹੜੀ ਨਿੰਦਣਯੋਗ ਇਹ ਘਟਨਾ ਗੀ ਜਿਹੜੀ ਹੋਈ ਅੱਜ ਦਰਬਾਰ ਸਾਹਿਬ ਦੇ ਵਿੱਚ, ਇੱਕ ਸੇਵਾਦਾਰ ਦਾ ਜਿਹੜਾ ਮਾਮੂਲੀ ਝਗੜੇ ਨੂੰ ਲੈ ਕੇ, ਸਿਰਫ ਖਾਣੇ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਉਹਦਾ ਕਤਲ ਕਰ ਦਿਓ। ਇਹ ਕਿੱਥੋਂ ਦੀ ਸਿਆਣਪ ਹੈ ਇਹ? ਅੱਜ ਜਿਹੜਾ ਮੁੱਖ ਸਕੱਤਰ ਆ ਉੱਥੋਂ ਦਾ, ਪ੍ਰਤਾਪ ਸਿੰਘ, ਕਹਿ ਰਿਹਾ ਕਿ ਅਸੀਂ ਉਸ ਨੂੰ ਸਸਪੈਂਡ ਕਰ ਦਿੱਤਾ। ਤੇ ਮੈਂ ਪ੍ਰਤਾਪ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਹੱਥ ਵਿੱਚ ਵੀ ਮੈਂ ਕਿਰਪਾਨ ਦੇਖੀ ਆ ਕਿ ਤੂੰ ਵੀ ਕਿਰਪਾਨ ਚੱਕ ਕੇ ਇੱਕ ਸਿੰਘਾਂ ਦੇ ਮਾਰੀ ਜਾ ਰਿਹਾ ਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਫੋਟੋ ਆ ਪ੍ਰਤਾਪ ਸਿੰਘ ਤੇਰੀ, ਤੇਰੇ ਹੱਥ ਵਿੱਚ ਵੀ ਕਿਰਪਾਨ ਆ। ਹੋ ਸਕਦਾ ਤੂੰ ਕਿਸੇ ਸਿੰਘ ਦੇ ਮਾਰੀ ਹੋਵੇ ਤੇ ਉਹ ਜ਼ਖਮੀ ਹੋ ਗਿਆ ਹੋਵੇ ਜਾਂ ਬਚ ਗਿਆ ਹੋਵੇ। ਇਹ ਸਾਡੇ ਗੁਰਧਾਮਾਂ ਉੱਤੇ, ਮੈਂ ਪਹਿਲਾਂ ਕਹਿੰਦਾ ਰਹਿੰਦਾ ਗਾ, ਇਹਨਾਂ ਮਸੰਦਾਂ ਦਾ ਕਬਜ਼ਾ ਗਾ।
ਇਹਨਾਂ ਮਸੰਦਾਂ ਦਾ ਕਬਜ਼ਾ ਇਸ ਕਰਕੇ ਆ, ਮੁਲਜ਼ਮ ਤੇ ਜਿਹੜੀ ਇਹ ਕਿਰਪਾਨਾਂ ਮਾਰਦੇ ਨੇ, ਜ਼ਾਲਮ ਵੱਲ ਇਹਨਾਂ ਦਾ ਮੂੰਹ ਨਹੀਂ ਹੁੰਦਾ। ਘਟੀਆ ਕਰਤੂਤਾਂ ਕਰਦੇ ਹੋ ਤੁਸੀਂ। ਦੱਸੋ ਇੱਥੇ ਸੰਦੇਸ਼ ਕੀ ਜਾਊਗਾ? ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਵੀਰ, ਕਿਸੇ ਘਰ ਵਾਲੀ ਦਾ ਘਰ ਵਾਲਾ ਤੁਸੀਂ ਖੋਹ ਲਿਆ ਇੱਕ ਨਿੱਕੀ ਜਿਹੀ ਗੱਲ ਪਿੱਛੋਂ, ਤੇ ਉਹਨਾਂ ਦੀ ਹੁਣ ਗੁਰੂ ਪ੍ਰਤੀ ਜਿਹੜੀ ਅਥਾਹ ਸੀ, ਪਿਆਰ ਸੀ, ਉਹ ਹੁਣ ਕਿੱਥੇ ਜਾਊਗਾ? ਇਹ ਬਹੁਤ ਜਿਹੜੇ ਮਸੰਦ ਨੇ, ਇਹਨਾਂ ਦੀ ਜਿਹੜੀ ਜੇਕਰ ਆਪਾਂ ਇਹਨਾਂ ਦਾ ਨਿਰਣਾ ਕਰਨਾ ਹੋਵੇ, ਬਹੁਤ ਸਾਰੇ ਨਿਕਲਣਗੇ ਜਿਨ੍ਹਾਂ ਦੇ ਅੰਦਰ ਜ਼ਹਿਰਾਂ ਭਰੀਆਂ ਪਈਆਂ ਨੇ। ਜਿਹੜੀਆਂ ਦੋ ਦੁਖਦਾਈ ਘਟਨਾ ਹੋਈਆਂ ਨੇ, ਬਹੁਤ ਹੀ ਮੰਦਭਾਗੀਆਂ ਤੇ ਨਿੰਦਣਯੋਗ ਨੇ। ਤੇ ਸ਼੍ਰੋਮਣੀ ਕਮੇਟੀ ਨੂੰ ਤਾਂ ਹੁਣ ਕੀ ਕਹੀਏ, ਇਹਨਾਂ ਸਕੱਤਰਾਂ ਨੂੰ ਕੀ ਕਹੀਏ? ਜਿਹੜਾ ਸਕੱਤਰ ਅੱਜ ਬੋਲ ਰਿਹਾ, ਖੁਦ ਕਿਰਪਾਨ ਦੇ ਨਾਲ ਆਪ ਵਾਰ ਕਰ ਰਿਹਾ ਹੈਗਾ, ਉਹਦੇ ਫੋਟੋਆਂ ਪਈਆਂ ਨੇ। ਤੇ ਇਸ ਕਰਕੇ ਜਿਹੜਾ ਹੈਗਾ ਗਾ, ਇਹ ਬਹੁਤ ਵੱਡੀ ਘਟਨਾ ਵਾਪਰੀ ਆ। ਇਸ ਘਟਨਾ ਨੇ ਸਾਰੇ ਸਿੱਖ ਕੌਮ ਦਾ ਜਿਹੜਾ ਸਿਰ ਨੀਵਾਂ ਕਰਕੇ ਰੱਖ ਦਿੱਤਾ। ਤੇ ਬਹੁਤ ਜਿਹੜਾ ਆਪਾਂ ਕਹਿ ਦਈਏ, ਜਿੰਨਾ ਵੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਆ। ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੇਣੇ ਕਿ ਜਿਹੜੇ ਅਜਿਹੇ ਮਸੰਦ ਬੈਠੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ, ਜਿਹੜੇ ਕਿ ਝੱਲ ਨਹੀਂ ਸਕਦੇ ਕਿਸੇ ਦੀ ਗੱਲ ਮਾਮੂਲੀ ਤਤਕਾਰ ਨੂੰ ਲੈ ਕੇ। ਜਿਸ ਤਰ੍ਹਾਂ ਪਹਿਲਾਂ ਮੈਂ ਪ੍ਰਤਾਪ ਸਿੰਘ ਦੀ ਜਿਹੜੀ ਹਵਾਲਾ ਦਿੱਤਾ ਗਾ, ਅਕਾਲ ਤਖਤ ਦੇ ਪੌੜੀਆਂ ਦੇ ਉੱਤਰਦੇ ਇੱਕ ਕਿਰਪਾਨ ਹੱਥ ਦੇ ਵਿੱਚ ਇਸ ਤਰ੍ਹਾਂ ਮਾਰਿਆ ਗਾ ਸਿੰਘਾਂ ਦੇ। ਇਹ ਸਾਰੇ ਇੱਕੋ ਜਿਹੇ ਨੇ। ਹੁਣ ਬਿਆਨ ਦਿੱਤਾ ਜੀ, ਸਸਪੈਂਡ ਕਰਤਾ, ਉਹਤੇ ਕਤਲ ਦਾ ਮੁਕੱਦਮਾ ਹੀ ਦਰਜ ਹੋ ਗਿਆ। ਸਸਪੈਂਡ ਤੁਸੀਂ ਉਹਨੂੰ ਬਹਾਲ ਕਰੋ ਚਾਹੇ ਸਸਪੈਂਡ ਕਰੋ। ਤੇ ਦੂਜੇ ਜਿਹੜੇ ਹੋਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਉੱਤੇ ਮੈਂਬਰ ਮੁਲਾਜ਼ਮ ਕਿੰਨੇ ਹੋਣਗੇ, ਦੱਸੋ? ਉਹਨਾਂ ਦਾ ਜਿਹੜਾ ਫਰਜ਼ ਨਹੀਂ ਬਣਦਾ ਕਿ ਉਹਨਾਂ ਤੋਂ ਹਟਾਇਆ ਜਾਵੇ? ਪਰ ਨਹੀਂ, ਬਹੁਤ ਮੰਦਭਾਗੀ ਘਟਨਾ ਗੀ ਆ, ਜਿਹੜੇ ਕਿ ਆਪਸ ਦੇ ਵਿੱਚ ਅੱਜ ਜਿਹੜੇ ਮੁਲਾਜ਼ਮ ਨੇ ਉਹ ਭਿੜੇ ਨੇ ਤੇ ਇੱਕ ਮੁਲਾਜ਼ਮ ਦਾ ਜਿਹੜਾ ਕਤਲ ਕਰ ਦਿੱਤਾ ਗਾ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।